ਬੰਦਾ ਕਈ ਵਾਰੀ ਕਿੰਨਾ ਕੁਛ ਸੋਚਦਾ, ਕਿੰਨੀਆਂ ਰੀਝਾਂ ਨਾਲ ਆਹ ਘਰ ਬਣਾਇਆ, ਕਿੰਨਾ ਕੁਛ ਸੋਚ ਕੇ ਬੜੇ ਚਾਅ ਜਿਹੜੇ ਸੀਗੇ ਉਹਦੀ ਜ਼ਿੰਦਗੀ ਦੇ ਪੂਰੇ ਕਰਨੇ ਸੀ ਹਲੇ ਹੋਰ, ਉਹ ਅਧੂਰੇ ਚਾਅ ਵਿੱਚ ਹੀ ਛੱਡ ਕੇ Rajveer jwanda ਸਾਡੇ ਤੋਂ ਦੂਰ ਹੋ ਗਿਆ। ਤਾਂ ਇੱਕ ਵੱਡਾ ਸਵਾਲ ਆ ਕਿ ਸੜਕਾਂ 'ਤੇ ਜਦੋਂ ਅਸੀਂ ਨਿਕਲਦੇ ਹਾਂ ਤਾਂ ਜ਼ਿੰਦਗੀ ਸਾਡੇ ਹੱਥ ਨਹੀਂ ਰਹਿੰਦੀ। ਅਸੀਂ ਹਰ ਰੋਜ਼ ਜਾਂਦੇ ਹਾਂ ਕਿਤੇ ਨਾ ਕਿਤੇ, ਬਹੁਤ ਖਿਆਲ ਨਾਲ ਜਾਂਦੇ ਹਾਂ, ਪਰ ਫਿਰ ਵੀ ਕੋਈ ਪਤਾ ਨਹੀਂ ਕਿਹੜੇ ਵੇਲੇ ਕੋਈ ਚਾਂਸ ਵਾਪਰ ਜੇ, ਕਿਉਂਕਿ ਆਪਾਂ ਦੇਖਦੇ ਹਾਂ ਕਿ ਸਾਡੇ ਪਹਿਲੀ ਗੱਲ ਤਾਂ ਕੋਈ ਰੂਲ ਹੈ ਨਹੀਂ ਸੜਕਾਂ 'ਤੇ ਚੱਲਣ ਫਿਰਨ ਦਾ। ਦੂਜੀ ਗੱਲ, ਗਾਵਾਂ, ਅਵਾਰਾ ਪਸ਼ੂ ਕਿਵੇਂ ਭੱਜੇ ਫਿਰਦੇ ਆ, ਕੋਈ ਵੀ ਬੰਦਾ ਅੱਜ ਸੇਫ ਨਹੀਂ। ਇਸ ਕਰਕੇ ਵੱਡਾ ਸਵਾਲ ਤਾਂ ਇਹ ਵੀ ਆ ਕਿ ਇਹ ਐਕਸੀਡੈਂਟ ਕੋਈ ਐਂ ਨਹੀਂ ਹੈਗਾ ਕਿ ਰਾਜਵੀਰ ਜਵੰਦੇ ਦੀ ਗਲਤੀ ਨਾਲ ਹੋ ਗਿਆ। ਇਹ ਅਵਾਰਾ ਪਸ਼ੂਆਂ ਦੀ ਵੱਡੀ ਜਿਹੜੀ ਸਮੱਸਿਆ ਅੱਜ punjab ਦੇ ਵਿੱਚ ਆ, ਉਹ ਵੀ ਕਿਤੇ ਨਾ ਕਿਤੇ ਸਾਹਮਣੇ ਆ ਰਹੀ ਆ। ਗਊ ਸੈਸ ਲਿਆ ਜਾ ਰਿਹਾ, ਗਾਵਾਂ ਦੇ ਨਾਮ 'ਤੇ ਕਿੰਨੇ ਕਤਲ ਕੀਤੇ ਜਾ ਰਹੇ ਆ ਕਿ ਗਊ ਮਾਰਤੀ। ਇੱਕ ਬੰਦੇ ਦੇ ਪੈਦਾ ਹੋਣ ਦੇ ਵਿੱਚ, ਕਾਮਯਾਬ ਹੋਣ ਦੇ ਵਿੱਚ ਬਹੁਤ ਸਾਰਾ ਕੁਛ ਲੱਗਦਾ। ਉਹਦੀ ਪੂਰੀ ਜ਼ਿੰਦਗੀ ਉਹਨੇ ਆਪਦਾ ਸਟਰਗਲ ਕੀਤਾ, ਬਹੁਤ ਸਾਰੀਆਂ ਇੱਛਾਵਾਂ ਮਾਰ ਕੇ ਉਹ ਫੇਰ ਇਸ ਮੁਕਾਮ ਤੱਕ ਪਹੁੰਚਿਆ ਸੀ। ਇੰਨੀ ਮਿਹਨਤ ਕਰਕੇ, ਇੰਨੀ ਮਿਹਨਤ ਕਰਕੇ ਇੱਕ ਬੰਦਾ ਇਹੋ ਜਿਹਾ ਪੈਦਾ ਕਰਨਾ ਬਹੁਤ ਔਖਾ punjab ਦੇ ਵਿੱਚ। ਅੱਜ ਇਕੱਲੇ ਪੋਨੇ ਨੂੰ ਨਹੀਂ ਘਾਟਾ ਪਿਆ, ਪਿੰਡ ਨੂੰ, ਪੂਰੇ punjab ਨੂੰ ਪਿਆ, ਪੂਰੀ ਮਿਊਜ਼ਿਕ ਇੰਡਸਟਰੀ ਨੂੰ ਘਾਟਾ ਪਿਆ। ਇੱਕ ਚੰਗੇ ਗਾਇਕ ਦਾ ਨਹੀਂ, ਇੱਕ ਚੰਗੇ ਇਨਸਾਨ ਦਾ ਵੀ ਘਾਟਾ ਪਿਆ। ਅਤੇ ਇਹਦੇ ਪਿੱਛੇ ਜਿਹੜੀ ਪਸ਼ੂਆਂ ਵਾਲੀ ਸਿਆਸਤ ਆ, ਇਹਦਾ ਵੱਡਾ ਯੋਗਦਾਨ ਆ ਕਿ ਐਡਾ ਵੱਡਾ ਗਾਇਕ ਸਾਡੇ ਤੋਂ ਦੂਰ ਹੋ ਗਿਆ। ਮੈਨੂੰ ਲੱਗਦਾ ਜ਼ਰੂਰ punjab ਦੇ ਲੋਕਾਂ ਨੂੰ ਸਵਾਲ ਉਠਾਉਣਾ ਚਾਹੀਦਾ ਸਰਕਾਰਾਂ 'ਤੇ ਵੀ ਪਹਿਲੀ ਗੱਲ ਤਾਂ ਸੜਕਾਂ ਚੱਜ ਦੀਆਂ ਨਹੀਂ ਬਣਾਈਆਂ ਤੁਸੀਂ, ਟੈਕਸ ਲੈ ਰਹੇ ਹੋ ਉਹਨਾਂ ਦਾ ਵੀ। ਦੂਜੀ ਗੱਲ, ਆਵਾਜਾਈ ਦਾ ਕੋਈ ਰੂਲ ਨਹੀਂ। ਤੀਜੀ ਗੱਲ, ਅਵਾਰਾ ਪਸ਼ੂਆਂ ਦਾ ਐਡਾ ਜ਼ਿਆਦਾ ਭਿਆਨਕ ਅੱਜ ਅਟੈਕ ਹੋ ਰਿਹਾ ਲੋਕਾਂ 'ਤੇ। ਕੋਈ ਲੜਦੇ ਪਸ਼ੂ ਵਿੱਚ ਵੱਜ ਜਾਂਦੇ ਆ, ਕੋਈ ਦੁਕਾਨਾਂ ਦੇ ਵਿੱਚ ਵੜ ਜਾਂਦੇ ਆ, ਕੋਈ ਗਾਵਾਂ ਵੈਸੇ ਹੀ ਭੱਜੀਆਂ ਆਉਂਦੀਆਂ, ਕਿਸੇ ਦੇ ਵਿੱਚ ਵੱਜ ਜਾਂਦੀਆਂ, ਮਰ ਜਾਂਦੇ ਆ ਲੋਕੀ। ਤਾਂ ਇਹ ਖਮਿਆਜਾ ਅੱਜ ਵੱਡੇ ਪੱਧਰ 'ਤੇ ਸਾਨੂੰ punjab ਨੂੰ ਘਾਟਾ ਪਿਆ ਜਿਹੜਾ ਇੱਕ ਗਾਇਕ ਦਾ। ਆਪਾਂ ਦੇਖਦੇ ਹਾਂ ਕਿ ਵੈਸੇ ਤਾਂ ਹਰ ਰੋਜ਼ ਵਾਂਗੂ ਕੋਈ ਨਾ ਕੋਈ ਇਹਨਾਂ ਪਸ਼ੂਆਂ ਦੇ ਵਿੱਚ ਵੱਜ ਕੇ ਮਰਦਾ, ਪਰ ਉਹ ਖਬਰ ਨਹੀਂ ਵਾਇਰਲ ਹੁੰਦੀ, ਸਾਡੇ ਤੱਕ ਆਉਂਦੀ ਨਹੀਂ। ਅੱਜ ਚਲੋ ਜਵੰਦਾ ਹੋਣਾਂ ਦਾ ਜਿਹੜਾ ਘਾਟਾ ਪਿਆ, ਇਸ ਘਾਟੇ ਕਰਕੇ ਥੋੜ੍ਹਾ punjab ਦੇ ਲੋਕ ਵੀ ਸੋਚ ਰਹੇ ਆ ਯਾਰ ਵੀ ਪਸ਼ੂਆਂ ਦੀ ਸਮੱਸਿਆ ਤਾਂ ਹੈਗੀ ਆ।